ਗਿੱਦੜਬਾਹਾ ਹਮੇਸ਼ਾ ਖਬਰਾਂ 'ਚ ਹੈ ਲਗਾਤਾਰ, ਜਦੋਂ ਤੋਂ ਉੱਥੇ ਬਾਈ ਇਲੈਕਸ਼ਨ ਦੀ ਗੱਲ ਆਉਂਦੀ ਹੈ। ਦੋਨੋਂ ਜਾ ਰਹੇ ਨੇ, ਅਕਾਲੀ ਤੇ ਕਾਂਗਰਸੀ, ਪਿੰਡ ਪਿੰਡ ਜਾਣਾ ਸ਼ੁਰੂ ਕਰਤਾ ਹੈ, ਸ਼ਹਿਰ ਦੇ ਮੁਹੱਲਿਆਂ 'ਚ। ਹੁਣ ਇਹ ਵੀ ਜਿਵੇਂ ਕੰਪੇਨ ਚੱਲ ਪਈ ਹੁੰਦੀ ਹੈ, ਆਪਣੇ ਵਰਕਰਾਂ ਨੂੰ ਮੋਬਿਲਾਈਜ਼ ਕਰਨਾ, ਮਿਲਣਾ, ਕਿਸੇ ਦੀ ਨਾਰਾਜ਼ਗੀ ਹੈ ਉਹ ਦੂਰ ਕਰਨਾ। ਤੇ ਚੀਫ ਮਿਨਿਸਟਰ ਵੀ ਪਹਿਲਾਂ ਗੇੜਾ ਲਾਇਆ ਇਹਨੇ ਇਦੋਂ ਪਹਿਲਾਂ ਵੀ, ਤੇ ਜਦੋਂ ਮਾਲਵਾ ਕਨਾਲ ਦੇ ਸਹਾਰੇ ਚੀਫ ਮਿਨਿਸਟਰ ਕਹਿੰਦੇ ਨੇ ਗਿੱਦੜਬਾਹੇ ਤੇ ਅੱਜ ਕੱਲ੍ਹ ਰੋਲ ਪਲੇ ਕਰਨਾ ਚਾਹੁੰਦੇ ਨੇ, ਪਰ ਉਹ ਬਣੇਗੀ ਨਹੀਂ, ਕਿੰਨਾ ਚਿਰ, ਕਿੰਨਾ ਪੈਸਾ ਆਊ, ਕਿੱਥੋਂ ਆਊ, ਉਹ ਉਹਦੇ ਤੇ ਅਜੇ ਸਵਾਲ ਹੈਗੇ ਨੇ ਉਸ ਪੱਧਰ ਦੇ ਉੱਤੇ। ਪਰ ਹੁਣ ਵੀ ਚੀਫ ਮਿਨਿਸਟਰ ਕਿਸੇ ਬੀਬੀਆਂ ਦਾ ਤੀਆਂ ਦਾ ਤਿਉਹਾਰ ਦੇ ਵਿੱਚ ਜਾ ਰਹੇ ਨੇ, ਨਾਲ ਉਹਨਾਂ ਦੀ ਵਾਈਫ ਵੀ ਜਾਏਗੀ, ਬਾਕੀ ਚੀਜ਼ਾਂ ਦੇ ਤਾਲਮੇਲ ਬਣਾਉਣਗੇ ਸਾਰੇ ਕਿਤੇ। ਇਹ ਵੀ ਸੋਸ਼ਲ ਤਰੀਕੇ ਨੇ ਪੋਲੀਟੀਕਲੀ ਨਾਲ ਜੋੜਨ ਦੇ ਉਹਨਾਂ ਸਾਰੀਆਂ ਗੱਲਾਂ ਨੂੰ। ਤੇ ਇਹ ਗਿੱਦੜਬਾਹਾ ਠੀਕ ਹੈ, ਬਾਕੀ ਤਿੰਨ ਦਾ ਜ਼ਿਕਰ ਵੀ ਕਿਉਂ ਨਹੀਂ ਹੁੰਦਾ? ਕੱਲਾ ਗਿੱਦੜਬਾਹਾ ਕਿਉਂ ਕੱਲਾ ਹੀ ਮਤਲਬ ਹਮੇਸ਼ਾ ਹੀ ਲਾਈਮਲਾਈਟ 'ਚ ਰਹਿੰਦਾ?
ਦੇਖੋ ਜੀ, ਪੰਜਾਬ ਦਾ ਭਵਿੱਖ ਗਿੱਦੜਬਾਹਾ ਨੇ ਕਈ ਵਾਰੀ ਤੈਅ ਕੀਤਾ, ਨਾਲੇ ਬਾਦਲ ਪਰਿਵਾਰ ਦਾ ਹੁਣ ਵੀ ਤਾਂ ਉੱਥੇ ਸਾਰਾ ਜ਼ੋਰ ਹੈ ਨਾ, ਸੀਟ ਤਾਂ ਇਹਨਾਂ ਦੀ ਹੈ ਬੇਸਿਕਲੀ। ਲੰਬੀ ਤੇ ਗਿੱਦੜਬਾਹਾ ਦੋ ਸੀਟਾਂ ਅਸੈਂਬਲੀ ਦੀਆਂ, ਉਹ ਬਾਦਲ ਪਰਿਵਾਰ ਦੀਆਂ ਸੀਟਾਂ। ਉਦੋਂ ਜਦੋਂ ਮਨਪ੍ਰੀਤ ਹੋਰੀ ਇੱਥੋਂ ਉਹਨਾਂ ਨੂੰ ਲੜਾਉਣਾ ਸ਼ੁਰੂ ਕੀਤਾ ਗਿਆ, ਚਲੋ ਉਹ ਵੀ ਘਰ ਦੇ ਵਿੱਚ ਹੀ ਸੀ ਜਦ ਤੱਕ ਉਹ ਘਰੋਂ ਬਾਹਰ ਨਹੀਂ ਸੀ, ਹੁਣ ਵੀ ਘਰ ਦੇ ਵਿੱਚ ਹੀ ਹੈ, ਹੁਣ ਕਿਹੜਾ ਬਾਹਰ ਹੈਗੀ ਹੈ।
ਪਰ ਰਾਜਾ ਵੜਿੰਗ ਕਹੂਗਾ ਕਿ ਹੁਣ ਮੇਰੀ ਸੀਟ ਵੀ ਮੰਨ ਲਓ, ਤਿੰਨ ਵਾਰ ਤਾਂ ਮੈਂ ਵੀ ਜਿੱਤ ਲਿਆ ਉੱਥੋਂ।
ਉਹ ਲੋਕ ਨਹੀਂ ਮੰਨਦੇ ਜੀ, ਆਪਾਂ ਤਾਂ ਕੌਣ ਹੁੰਦੇ ਮੰਨਣ ਵਾਲੇ। ਲੋਕ ਤਾਂ ਗਿੱਦੜਬਾਹਾ ਨੂੰ ਬਾਦਲ ਫੈਮਿਲੀ ਦੇ ਨਾਲ ਹੀ ਜੋੜਦੇ ਆ, ਤੇ ਉਹ ਤਾਂ ਨਾਲ ਕਹਿ ਦਿੰਦੇ ਆ ਵੀ ਮੇਰਾ ਪਿੰਡ ਤਾਂ ਮੁਕਤਸਰ ਹਲਕੇ 'ਚ ਪੈਂਦਾ, ਉੱਥੇ ਇਹ ਵੀ ਦਿੱਕਤ ਹੈ ਨਾ, ਪਿੰਡ ਤਾਂ ਇਹਨਾਂ ਦਾ ਵੀ ਲੰਬੀ ਹਲਕੇ 'ਚ ਪੈਂਦਾ ਬਾਦਲਾਂ ਦਾ, ਪਰ ਗਿੱਦੜਬਾਹਾ ਤੋਂ ਚੋਣ ਲੜਦੇ ਰਹੇ। ਗੱਲ ਜੇ ਨਾਲ ਦਾ ਹੀ ਹਲਕਾ ਹੋਵੇ ਤਾਂ ਗੱਲ ਵੱਖਰੀ ਹੁੰਦੀ ਹੈ। ਇਹੀ ਸਮੱਸਿਆ ਵੜਿੰਗ ਹੋਰਾਂ ਦੀ ਹੈਗੀ ਹੈ, ਜਾਂ ਤਾਂ ਓਨ ਕਰਨ ਬਾਦਲ ਫੈਮਿਲੀ ਤੋਂ ਓਨ ਕੀਤਾ ਵਾ ਸ਼ੁਰੂ ਤੋਂ, ਤੇ ਇਹਨਾਂ ਕੀ ਫਰਕ ਹੈਗਾ? ਨੈਟਵਰਕ ਇਹਨਾਂ ਦਾ ਲਗਾਤਾਰ ਸਾਰੀਆਂ ਫੈਮਿਲੀ, ਮੈਨੂੰ ਪਤਾ ਨਹੀਂ ਵੀ ਇਹ ਤੀਜੀ ਵਾਰੀ ਜਿੱਤੇ ਨਾ ਮੇਰਾ ਖਿਆਲ ਜਿੱਤੇ ਸੀ, ਹਾਂ ਤਿੰਨ ਵਾਰੀ, ਹੁਣ ਤਾਂ ਰਿਜ਼ਾਈਨ ਕੀਤਾ ਉਹਨਾਂ ਨੇ, ਉਸੇ ਕਰਕੇ ਇਲੈਕਸ਼ਨ ਹੋ ਰਹੀ ਹੈ।
ਹਾਂ, ਤੀਜੀ ਵਾਰੀ ਹੂੰ
ਸੋ ਸੀਟ ਤਾਂ ਉਹ ਕਲੇਮ ਕਰ ਸਕਦੇ ਆ ਕਿ ਮੇਰੀ ਸੀਟ ਹੈਗੀ ਹੈ, ਕਾਂਗਰਸ ਵੀ ਕਲੇਮ ਕਰ ਸਕਦੀ ਵੀ ਸਾਡੀ ਸੀਟ ਹੈਗੀ ਹੈ, ਲੇਕਿਨ ਜਿਹੜੀ ਪਬਲਿਕ ਪਬਲਿਕ ਪਰਸੈਪਸ਼ਨ ਹੈ ਨਾ ਹਮੀਰ ਜੀ, ਗੱਲ ਪਬਲਿਕ, ਹਾਂ ਉਹੀ ਨਾ, ਪਬਲਿਕ ਪਰਸੈਪਸ਼ਨ ਦੇ ਵਿੱਚ ਇਹ ਸੀਟ ਅਕਾਲੀ ਦਲ ਦੀ, ਅਕਾਲੀ ਦਲ ਦੀ ਵੀ ਨਹੀਂ, ਬਾਦਲ ਪਰਿਵਾਰ ਦੀ ਹੈ that ਡੇ।
ਔਰ ਅਕਾਲੀ ਨੌ ਵਾਰ ਜਿੱਤੇ ਨੇ ਜੀ ਉਹ।
ਸੋ ਇਸ ਕਰਕੇ ਜਿਹੜਾ ਟੋਟਲ ਫੋਕਸ ਹੈ ਉਹ ਅੱਜ ਵੀ ਇਸ ਸੀਟ ਤੇ ਹੈ ਕਿ ਜੇ ਅਕਾਲੀ ਦਲ ਇੱਥੋਂ ਸੀਟ ਤੋਂ ਜਿੱਤਦਾ ਹੈ ਕਿ ਉਹਦੇ ਨਾਲ ਜਿਹੜੀ ਅਕਾਲੀ ਸਿਆਸਤ ਹੈ ਉਹਦੇ 'ਚ ਕੋਈ ਮੋੜ ਆਏਗਾ। ਵੈਸੇ ਤਾਂ ਬਠਿੰਡਾ ਜਿੱਤ ਕੇ ਕਿਹੜਾ ਕੋਈ ਮੋੜ ਆ ਗਿਆ, ਰਾਦਰ ਉਸ ਤੋਂ ਬਾਅਦ ਤਾਂ ਪਾਰਟੀ ਦੋ ਫਾੜ ਹੋਊਗੀ। ਉਹ ਆਸ ਨਹੀਂ ਰੱਖਣੀ ਚਾਹੀਦੀ ਕਿ ਜੇ ਗਿੱਦੜਬਾਹਾ ਇਲੈਕਸ਼ਨ ਜਿੱਤੀ ਜਾਂਦੀ ਹੈ ਤੇ ਇਹਦਾ ਇੰਪੈਕਟ ਪੰਜਾਬ ਦੀ ਸਿਆਸਤ ਤੇ ਪਹਿਲਾਂ ਵਾਂਗੂ ਪਏਗਾ, ਉਹ ਸਿਚੁਏਸ਼ਨ ਨਹੀਂ ਹੈ। ਜਾਂ ਕਹੋ ਵੀ ਅਕਾਲੀ ਦਲ ਇਹਦੇ ਨਾਲ ਰਿਵਾਈਵ ਹੋ ਜਾਏਗਾ, ਉਹਦੀ ਪੋਸਿਬਿਲਿਟੀ ਵੀ ਉਨੀ ਨਹੀਂ ਹੈ। ਰਿਵਾਈਵ ਹੋਣਾ ਚਾਹੀਦਾ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਕਿ ਪੰਜਾਬ ਨੂੰ ਅਕਾਲੀ ਦਲ ਦੀ ਬਹੁਤ ਲੋੜ ਹੈ। ਇਹ ਜ਼ਰੂਰੀ ਨਹੀਂ ਕਿ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਇਹੀ ਹੋਵੇ, ਅਕਾਲੀ ਦਲ ਕੋਈ ਵੀ ਹੋਵੇ, ਇੱਕ ਸਟਰੋਂਗ ਅਕਾਲੀ ਦਲ ਪੰਜਾਬ ਨੂੰ ਬਹੁਤ ਲੋੜ ਆ ਉਹਦੀ। ਲੇਕਿਨ ਇਹ ਸੰਕੇਤ ਨਹੀਂ ਮਿਲਦਾ ਹਜੇ ਕਿ ਇਹਦੇ ਨਾਲ ਜਿੱਥੇ ਅਕਾਲੀ ਸਿਆਸਤ ਪਹੁੰਚੀ ਵੀ ਹੈ ਕਿ ਗਿੱਦੜਬਾਹਾ ਦੀ ਚੋਣ ਜਿੱਤ ਕੇ ਕਿ ਇਹ ਲੀਡਰਸ਼ਿਪ ਕੋਈ ਕਲੇਮ ਕਰ ਸਕਦੀ ਹੈ। ਲੇਕਿਨ ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰੀ ਜਿਹੜੀ ਕੰਸੰਟ੍ਰੇਸ਼ਨ ਹੈ ਉਹ ਗਿੱਦੜਬਾਹਾ ਤੇ ਹੀ ਕਿਉਂ ਹੈ, ਸੀਟਾਂ ਤਾਂ ਚਾਰ ਹੋਰ ਵੀ ਹੈਗੀਆਂ। ਇਕੁਅਲੀ ਆਪਣਾ ਡੇਰਾ ਬਾਬਾ ਨਾਨਕ ਬਿਲਕੁਲ ਇੰਪੋਰਟੈਂਟ ਸੀਟ ਤਾਂ ਸਾਰੇ ਹੀ ਇੰਪੋਰਟੈਂਟ ਹੁੰਦੀ ਹੈ। ਤੇ ਜਿਸ ਢੰਗ ਦੇ ਨਾਲ ਨਵੇਂ ਕੈਂਡੀਡੇਟ ਤਿਆਰ ਹੋ ਰਹੇ ਆ, ਮਸਲਨ ਜਿਹੜੇ ਅਸੀਂ ਹਾਰਡ ਲਾਈਨ ਲਫ਼ਜ਼ ਵਰਤਦੇ ਹਾਂ ਜਿਹਨਾਂ ਵਾਸਤੇ, ਉਹ ਸਿਚੁਏਸ਼ਨ ਕਿਵੇਂ ਚੇਂਜ ਕਰਨਗੇ, ਕੀ ਕਰਨਗੇ, ਉਹ ਗੱਲ ਉਹ ਵੀ ਦੇਖਣ ਵਾਲੀ ਹੈ। ਲੇਕਿਨ ਫੋਕਸ ਤੁਹਾਡੀ ਗੱਲ ਬਿਲਕੁਲ ਠੀਕ ਹੈ, ਹੁਣ ਤਾਂ ਗਿੱਦੜਬਾਹਾ ਤੇ ਹੀ ਹੈ।
ਜੀ। ਗਿੱਦੜਬਾਹਾ ਕਿਉਂਕਿ ਠੀਕ ਹੈ ਕਿ ਸ਼ਾਇਦ ਅਕਾਲੀ ਦਲ ਨੂੰ ਲੱਗਦਾ ਹੈ ਵੀ ਮੋੜਾ ਪਾਈ ਜਾਵੇ, ਪਹਿਲਾਂ ਗਿੱਦੜਬਾਹਾ ਤੋਂ ਪੈ ਗਿਆ ਸੀ ਕਹਿੰਦੇ ਨੇ ਉਦੋਂ ਪਚਾਨਵੇਂ ਦੇ ਵਿੱਚ, ਚੁਰਾਨਵੇਂ ਪਚਾਨਵੇਂ ਚ, ਤੇ ਪਰ ਉਹ ਪੈਂਦਾ ਨਹੀਂ ਪੈਂਦਾ, ਸ਼ਾਇਦ ਉਹ ਕਿਹੋ ਜਿਹੇ ਹਾਲਾਤ ਸੀ ਤੇ ਹੁਣ ਕਿਹੋ ਜਿਹੇ ਹਾਲਾਤ ਨੇ। ਉਦੋਂ ਸ਼ਾਇਦ ਅਕਾਲੀ ਦਲ ਦਾ ਜਿਹੜਾ ਇੰਨੀ ਬੇਭਰੋਸਗੀ ਜਨਤਾ 'ਚ ਅਕਾਲੀ ਦਲ ਦੀ ਨਹੀਂ ਸੀ, ਕਿਉਂਕਿ ਉਹ ਤਾਂ ਠੀਕ ਹੈ ਕਿ ਬਾਨਵੇਂ 'ਚ ਉਹਨਾਂ ਨੇ ਇਲੈਕਸ਼ਨ ਨਹੀਂ ਸੀ ਲੜੀ, ਬਾਈਕਾਟ ਕੀਤਾ ਸੀ ਸਭ।
ਨਹੀਂ, ਉਹ ਤਾਂ ਬੇਭਰੋਸਗੀ ਦਾ ਤਾਂ ਲਫ਼ਜ਼ ਤਾਂ ਹੈ ਹੀ ਨਹੀਂ ਸੀ ਅਮੀਰ ਜੀ ਅਕਾਲੀ ਦਲ ਤੇ। ਅਕਾਲੀ ਦਲ ਤਾਂ ਉਦੋਂ ਚੜ੍ਹਤ ਵੱਲ ਵਧ ਰਿਹਾ ਸੀਗਾ ਸਿਰਫ ਇੱਕ ਰਿਪਰੈਸ਼ਨ ਤੋਂ। ਬੇਅੰਤ ਸਿੰਘ ਦੇ ਵੇਲੇ ਜਿੰਨਾ ਰਿਪਰੈਸ਼ਨ ਅਕਾਲੀ ਦਲ ਤੇ ਲੀਡਰਾਂ ਤੇ ਹੋਇਆ ਸੀਗਾ, ਘਰੋਂ ਬਾਹਰ ਨਹੀਂ ਸੀ ਨਿਕਲਣ ਦਿੱਤਾ ਜਾਂਦਾ ਇਹਨਾਂ ਨੂੰ, ਹਾਲਤ ਇਹ ਬਣ ਗਈ ਸੀ। ਉਹਨਾਂ ਨੇ ਲਫ਼ਜ਼ ਜਿਹੜੇ ਬੇਅੰਤ ਸਿੰਘ ਹੋਰੀ ਵਰਤ ਰਹੇ ਹੁੰਦੇ ਮੈਂ ਤੁਹਾਨੂੰ ਕਿ ਰੱਖ ਦੂੰ, ਤੇ ਉਸ ਪ੍ਰੋਸੈਸ ਦੇ ਵਿੱਚ ਇਕੱਲੇ ਮੁੰਡੇ ਮਾਰੇ ਹੀ ਨਹੀਂ ਗਏ, ਇਹ ਅਕਾਲੀਆਂ ਤੇ ਵੀ ਬਰਾਬਰ ਤਸ਼ੱਦਦ ਹੋਇਆ ਸੀਗਾ। ਸੋ ਉਸ ਪ੍ਰੋਸੈਸ ਚੋਂ ਪਾਰਟੀ ਨਿਕਲ ਰਹੀ ਸੀਗੀ, ਤੇ ਜਦੋਂ ਪਾਰਟੀ ਉਸ ਸਿਚੁਏਸ਼ਨ ਤੋਂ ਨਿਕਲਦੀ ਹੋਵੇ ਉਦੋਂ ਬੇਭਰੋਸਗੀ ਵਾਲੀ ਤਾਂ ਗੱਲ ਹੀ ਨਹੀਂ ਹੁੰਦੀ, ਉਹ ਤਾਂ ਫਿਰ ਚੜ੍ਹਤ ਹੁੰਦੀ ਹੈ ਉਸ ਤੋਂ ਬਾਅਦ। ਸੋ ਚੜ੍ਹਤ ਵਾਲੇ ਪਾਸੇ ਤੁਰ ਪਈ ਸੀ ਪਾਰਟੀ ਉਹ।
ਤੇ ਹੁਣ ਪਾਰਟੀ ਬਿਖਰਾਵ ਵਾਲੇ ਪਾਸੇ ਹਜੇ ਤੱਕ ਤਾਂ, ਬਾਕੀ ਕੱਲ੍ਹ ਨੂੰ ਕੀ ਹੁੰਦਾ, ਜਥੇਦਾਰ ਸਾਹਿਬ ਕੀ ਕਰਦੇ ਨੇ ਉਹ ਅਲੱਗ ਗੱਲ ਹੈ। ਪਰ ਅਜੇ ਇਹ ਵੀ ਨਹੀਂ ਪਤਾ ਕਿ ਹੁਣ ਕਿਉਂਕਿ ਆਹ ਦੋ ਸਟੇਟਾਂ ਦੀਆਂ ਚੋਣਾਂ ਹੋ ਰਹੀਆਂ ਨੇ, ਇਹਦੇ ਨਾਲ ਤਾਂ ਅਨਾਉਂਸ ਨਹੀਂ ਕੀਤੀ, ਉਹ ਕਦੋਂ ਹੋਏਗੀ ਉਦੋਂ ਤੱਕ ਤਾਂ ਦਮ ਵੀ ਨਿਕਲ ਜਾਂਦਾ, ਖਬਰਾਂ ਥੋੜਾ ਲੇਟ ਹੀ ਹੋਵੇ ਦੂਜੇ।
ਨਹੀਂ, ਉਹ ਤਾਂ ਨਹੀਂ, ਇਹ ਜ਼ਿਆਦਾ ਲੰਬੀ ਰੇਸ ਹੋ ਗਈ ਇਹਨਾਂ ਦੇ, ਜਿਹੜੀਆਂ ਬਾਕੀ ਦੋ ਸਟੇਟਸ ਦੀਆਂ ਹੋਣੀਆਂ ਨੇ ਇਸ ਤੋਂ ਬਾਅਦ ਮੈਨੂੰ ਲੱਗਦਾ ਉਹਨਾਂ ਦੇ ਨਾਲ ਇਹ ਡੈਫੀਨਿਟਲੀ ਹੋ ਜਾਏਗੀ, ਉਸ ਤੋਂ ਬਾਅਦ ਤਾਂ ਰੋਕੀ ਨਹੀਂ ਜਾ ਸਕਦੀ।
ਹਾਂ, ਇਟ ਮੀਨ ਨਵੰਬਰ ਦੇ ਲਾਸਟ ਰੂਟ 'ਚ ਕਿਤੇ ਨਾ ਕਿਤੇ ਜਾਊਗੀ, ਕਿ ਨਵੰਬਰ 'ਚ ਹੀ ਜਾਣੀ ਹੈ ਫਿਰ ਸੀਟ।
ਜਾਂ।